ਸਵਾਗਤ ਆ ਜੀ ਇੱਕ ਨਵੇਂ ਟੌਪਿਕ ਦੇ ਨਾਲ। ਪੰਜਾਬ ਦੇ ਵਿੱਚ ਮਿਲਿਆ ਜੀ ਸੋਨੇ ਦਾ ਭੰਡਾਰ ਬਹੁਤ ਜ਼ਿਆਦਾ, ਜਾਣੀ ਕਿ ਸੋਨਾ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਨਾਲ ਕਿੰਨਾ ਜੀ? ਅਠਾਈ ਲੱਖ ਤੋਲੇ, ਜਿਹੜਾ ਕਿ ਬਣ ਜਾਂਦਾ ਹੈ ਛੇ ਸੌ ਤਰਵੰਜਾ ਟਨ ਸੋਨਾ। ਹਾਂਜੀ, ਇੰਨਾ ਸੋਨਾ ਮਿਲਿਆ ਹੈ ਜੀ। ਤੇ ਇਹਦੀ ਜਿਹੜੀ ਇਹ ਮਾਰਕੀਟ ਦੇ ਵਿੱਚ ਵੈਲਿਊ ਆ, ਕਿੰਨੇ ਪੈਸਿਆਂ ਦਾ ਇਹ ਸੋਨਾ ਹੈਗਾ, ਇਹ ਲਗਭਗ ਅੱਸੀ ਹਜ਼ਾਰ ਕਰੋੜ ਰੁਪਈਏ, ਪਰ ਪਾਕਿਸਤਾਨ ਦੇ। ਬਿਲਕੁਲ ਇਹ ਜਿਹੜਾ ਪਾਕਿਸਤਾਨੀ ਪੰਜਾਬ ਜਾਂ ਕਹਿ ਲਓ ਕਿ ਪੁਰਾਣਾ ਪੰਜਾਬ, ਤੁਸੀਂ ਸ਼ਾਇਦ ਅਟਕ ਦਰਿਆ ਦੀ ਸਟੋਰੀ ਸੁਣੀ ਹੋਣੀ ਆ, ਜਿੱਥੋਂ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਚੌਂਤੀ ਦੇ ਵਿੱਚ ਇਹ ਕਮਰ ਨੌ ਨਿਹਾਲ ਸਿੰਘ ਦੇ ਨਾਲ ਮਿਲ ਕੇ ਪਿਸ਼ਾਵਰ ਤੇ ਹਮਲਾ ਕੀਤਾ ਸੀ ਤੇ ਉੱਥੇ ਇਹ ਕੇਸਰੀ ਝੰਡਾ ਲਹਿਰਾਇਆ ਸੀ। ਉਹ ਵਾਲਾ ਅਟਕ ਸ਼ਹਿਰ, ਉੱਥੇ ਮਿਲਿਆ ਗਿਆ ਇਹ ਜੀ ਰਿਜ਼ਰਵ, ਜਾਣੀ ਕਿ ਸਾਡੇ ਪੁਰਾਣੇ ਪੰਜਾਬ ਦੇ ਵਿੱਚ ਮਿਲਿਆ ਇੰਨਾ ਬੜਾ ਸੋਨਾ। ਆਪਾਂ ਪੁਰਾਣੇ ਪੰਜਾਬ ਦਾ ਜਿਹੜਾ ਇਹ ਮੈਪ ਸੀਗਾ, ਉਹਦੇ ਹਿਸਾਬ ਨਾਲ ਦੇਖੋ ਤਾਂ ਇਹ ਵਾਲਾ ਅਟਕ ਆ ਜੀ, ਇੱਥੋਂ ਮਿਲਿਆ ਇਹ ਰਾਵਲਪਿੰਡੀ, ਜਾਣੀ ਕਿ ਜਿਹੜਾ ਪਾਕਿਸਤਾਨੀ ਪੰਜਾਬ ਆ, ਇਹ ਅਟਕ ਇਸ ਵੇਲੇ ਉੱਥੇ ਇੱਕ ਜ਼ਿਲ੍ਹਾ ਆ, ਇੱਥੋਂ ਮਿਲੇ ਇਹ ਸਾਰੇ ਜਿਹੜੇ ਇਹ ਗੋਲਡ ਦੇ ਰਿਜ਼ਰਵ। ਲਗਭਗ ਬੱਤੀ ਕਿਲੋਮੀਟਰ ਦਾ ਏਰੀਆ ਹੈਗਾ ਹੈ, ਜਿਹਦੇ ਵਿੱਚ ਇਹ ਜਿਹੜਾ ਸੋਨਾ ਹੈ ਉਹਨਾਂ ਨੂੰ ਮਿਲਿਆ। ਲਗਭਗ ਅਠਾਰਾਂ ਹਜ਼ਾਰ ਏਕੜ ਜਿਹੜੀ ਜਗ੍ਹਾ ਹੈ ਉੱਥੇ ਮਿਲਿਆ ਆ। ਇਸ ਤਰ੍ਹਾਂ ਇਹ ਪਾਣੀ ਦੇ ਵਿੱਚ ਜੋ ਕਹਿ ਲਓ ਕਿ ਇੱਕ ਤਰ੍ਹਾਂ ਦੇ ਨਾਲ ਰੇਤਾ ਦੇ ਵਿੱਚ ਘੁਲਿਆ ਹੋਇਆ ਸੋਨਾ ਉੱਥੋਂ ਮਿਲਿਆ। ਇਹ ਜਿਹੜਾ ਸੋਨਾ ਆ ਉਹ ਇੰਡਸ ਰਿਵਰ ਜਿਹੜੀ ਹੈਗੀ ਆ, ਜਿਹੜੀ ਆ ਤੁਸੀਂ ਦੇਖ ਸਕਦੇ ਆ, ਇੰਡਸ ਜਿਹੜੀ ਇਹ ਇੱਕ ਸ਼੍ਰੰਖਲਾ ਹੈਗੀ ਪਾਣੀ ਦੀ, ਇੱਥੋਂ ਸ਼ੁਰੂ ਹੁੰਦਾ ਹੈ ਤੇ ਆਪਣੇ ਪੰਜਾਬ ਦੇ ਵਿੱਚ ਵੀ ਜਿਹੜੀਆਂ ਇਹ ਦਰਿਆ ਵਗਦੇ ਆ ਸਾਰੇ ਇੱਥੋਂ ਹੀ ਵਗਦੇ ਆ। ਤੇ ਇਹ ਜਿਹੜੀ ਇੰਡਸ ਨਦੀ ਹੈਗੀ, ਜਦੋਂ ਪਾਕਿਸਤਾਨ ਦੇ ਵਿੱਚ ਐਂਟਰ ਹੁੰਦੀ ਆ ਇੰਡੀਆ ਤੋਂ, ਤਾਂ ਇੱਥੇ ਹੀ ਇਹਨਾਂ ਨੂੰ ਇਹ ਸਾਰੇ ਰਿਜ਼ਰਵ ਮਿਲਿਆ ਅਟਕ ਸ਼ਹਿਰ ਦੇ ਵਿੱਚ, ਜਾਣੀ ਕਿ ਪੁਰਾਣਾ ਪੰਜਾਬ ਜਿਹੜਾ ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਇੱਕ ਹੀ ਹੁੰਦਾ ਸੀਗਾ। ਪਾਕਿਸਤਾਨ ਦੇ ਜਿਹੜੇ ਇਹ ਜੀ ਐਸ, ਇਹ ਜੀਓਲੋਜੀਕਲ ਸਰਵੇ ਵਾਲੀ ਟੀਮ ਹੈਗੀ ਆ, ਉਹਨਾਂ ਨੇ ਇਹ ਇੱਕ ਸੌ ਸਤਾਈ ਸੈਂਪਲ ਲੈ ਕੇ ਇੱਥੇ ਇਹ ਖੋਜਬੀਨ ਕੀਤੀ ਸੀ, ਜਿਹੜੇ ਉਹ ਸਾਰੇ ਉਹਨਾਂ ਨੇ ਜਾਣੀ ਕਿ ਪੋਜ਼ਿਟਿਵ ਪਾਏ ਆ। ਤੇ ਉੱਥੇ ਜਿਹੜਾ ਆ ਹੁਣ ਇਹ ਜਾਣੀ ਕਿ ਇੱਕ ਤਰ੍ਹਾਂ ਨੇ ਨਾਲ ਮਾਈਨਸ ਵਗੈਰਾ ਵਾਲਾ ਕੰਮ, ਉੱਥੋਂ ਸੋਨਾ ਕੱਢਣ ਵਾਲਾ ਛੇਤੀ ਸ਼ੁਰੂ ਹੋ ਸਕਦਾ ਹੈ। ਜਦੋਂ ਹੀ ਇਹ ਸਾਰੀ ਖਬਰ ਮੀਡੀਆ ਦੇ ਵਿੱਚ ਆਈ, ਚਲੋ ਪਹਿਲਾਂ ਵੀ ਲੋਕ ਉੱਥੇ ਮਾੜਾ ਮੋਟਾ ਸੋਨਾ ਕੱਢਦੇ ਹੋਊਗੇ ਉਸ ਨਦੀ ਦੇ ਵਿੱਚੋਂ, ਪਰ ਜਦੋਂ ਇਹ ਖਬਰ ਮੀਡੀਆ ਦੇ ਵਿੱਚ ਆਈ ਤਾਂ ਆਲੇ ਦੁਆਲੇ ਵਾਲੇ ਜਿਹੜੇ ਇੱਥੇ ਅਟਕ ਜਾਂ ਪਾਕਿਸਤਾਨ ਪੰਜਾਬ ਦੇ ਲੋਕ ਹੈਗੇ ਆ, ਉਹ ਚੰਗੇ ਉਹਨਾਂ ਨੇ ਉੱਥੇ ਰੱਛ ਵਗੈਰਾ ਪਾਤਾ ਤੇ ਸਾਰਾ ਉੱਥੋਂ ਉਹ ਕੱਢਣ ਲੱਗ ਪਏ ਇਹ ਸੋਨਾ, ਕਿ ਸ਼ਾਇਦ ਸਾਨੂੰ ਇਦਾਂ ਮਿਲ ਜਾਊਗਾ ਇਹ ਛਾਣ ਛੂਣ ਕਰਕੇ। ਚਲੋ ਗਰੀਬੀ ਉੱਥੇ ਵੀ ਬਥੇਰੀ ਆ, ਆਪਣੇ ਦੇਸ਼ਾਂ ਵਰਗਾ ਹੀ ਹਾਲ ਆ। ਕਹਿੰਦੇ ਨਹੀਂ ਹੁੰਦੇ ਕਿ ਭੁੱਖੇ ਪੇਟ ਪਾਣੀ ਦਾ ਕਟੋਰਾ ਲੱਭਿਆ, ਪਾਣੀ ਪੀ ਪੀ ਆਫਰਿਆ, ਉਹੀ ਹਿਸਾਬ। ਉਹ ਵੀ ਵਿਚਾਰੇ ਗਏ ਉੱਥੇ, ਕਹਿੰਦੇ ਹੋਣੇ ਆ ਵੀ ਸ਼ਾਇਦ ਸਾਨੂੰ ਵਗੈਰਾ ਇਹ ਮਿਲ ਜਾਊਗਾ, ਪਰ ਉੱਥੇ ਦੀ ਗਵਰਨਮੈਂਟ ਨੇ ਹੁਣ ਉੱਥੇ ਧਾਰਾ ਇੱਕ ਸੌ ਚੁਤਾਲੀ ਲਾ ਦਿੱਤੀ ਆ। ਇਹ ਜਿਹੜਾ ਪੂਰਾ ਏਰੀਆ ਹੈਗਾ, ਜਿਹੜਾ ਦੱਸਿਆ ਜਾ ਰਿਹਾ ਕਿ ਬੱਤੀ ਕਿਲੋਮੀਟਰ ਦਾ ਹੈਗਾ, ਕਿ ਕੋਈ ਵੀ ਉੱਥੇ ਹੁਣ ਕੱਢ ਨਹੀਂ ਸਕਦਾ। ਪਰ ਲੋਕੀ ਉੱਥੇ ਮਤਲਬ ਕਿ ਜਾ ਰਹੇ ਆ ਚੋਰੀ ਛਿਪਿਓਂ, ਕਿਉਂਕਿ ਇਸ ਵੇਲੇ ਇਹ ਸਿਆਲ ਕਰਕੇ ਜਾਂ ਸਰਦੀ ਕਰਕੇ ਪਾਣੀ ਦਾ ਲੈਵਲ ਥੋੜ੍ਹਾ ਥੱਲੇ ਹੋਇਆ ਤੇ ਉਹ ਦੇਖਦੇ ਆ ਕਿ ਸ਼ਾਇਦ ਕੋਈ ਛਾਣ ਪੁਣ ਕਰਕੇ ਕਿ ਇੱਥੇ ਇਹ ਸਾਨੂੰ ਸੋਨਾ ਮਿਲ ਜਾਏ। ਇਸ ਸੋਨੇ ਦੀ ਖੋਜ ਦੀ ਜਿਹੜੀ ਪੁਖਤਾ ਜਾਣਕਾਰੀ ਹੈਗੀ ਆ, ਉਹ ਪਾਕਿਸਤਾਨੀ ਪੰਜਾਬ ਦੇ ਜਿਹੜੇ ਖਣਨ ਮੰਤਰੀ ਹੈਗੇ ਆ, ਇਹ ਹਸਨ ਮੁਰਾਦ ਸਾਹਿਬ, ਉਹਨਾਂ ਨੇ ਦਿੱਤੀ ਪੂਰਾ ਮੀਡੀਆ ਦੇ ਉੱਤੇ ਆ ਕੇ। ਪਰਮਾਤਮਾ ਨੇ ਇਸ ਧਰਤੀ ਦੇ ਵਿੱਚ ਬਹੁਤ ਸਾਰੇ ਖਣਿਜ ਪਦਾਰਥ ਜਾਣੀ ਕਿ ਦਿੱਤੇ ਹੋਏ ਆ, ਸੋਨਾ, ਚਾਂਦੀ, ਹੀਰੇ, ਲੋਹਾ, ਸਾਰਾ ਕੁਝ ਹੀ ਆ ਨਾ। ਜਦੋਂ ਧਰਤੀ ਦੀਆਂ ਪਲੇਟਾਂ ਟਕਰਾਉਂਦੀਆਂ, ਜਿਹੜਾ ਇਹ ਹਿਮਾਲਿਆ ਪਰਬਤ ਵੀ ਬਣਿਆ ਸੀ ਇਸੇ ਤਰ੍ਹਾਂ ਬਣਿਆ ਸੀਗਾ, ਦੋ ਪਲੇਟਾਂ ਟਕਰਾਈਆਂ ਸੀਗੀਆਂ ਤੇ ਇੱਥੇ ਹਿਮਾਲਿਆ ਪਰਬਤ ਦੀ ਜਾਣੀ ਕਿ ਇੱਕ ਜਿਹੜੀ ਇੱਥੇ ਸ਼੍ਰੰਖਲਾ, ਜਿਹੜੀਆਂ ਪਹਾੜੀਆਂ ਤੁਸੀਂ ਦੇਖ ਸਕਦੇ ਹੋ, ਉਹ ਸਾਰੀਆਂ ਬਣੀਆਂ ਤੇ ਜਿਹੜਾ ਥੱਲਿਓਂ ਲਾਵਾ ਜਾਂ ਮੈਗਮਾ ਨਿਕਲਦਾ ਹੁੰਦਾ ਉਹ ਬਹੁਤ ਸਾਰਾ ਨਿਕਲਿਆ, ਜਿਹੜਾ ਕਿ ਬਹਿ ਕੇ ਉਦੋਂ ਇਹ ਬਹੁਤ ਸਾਲਾਂ ਦਾ ਪ੍ਰੋਸੈਸ ਹੁੰਦਾ, ਇਹ ਨਦੀਆਂ ਨਾਲਿਆਂ ਰਾਹੀਂ ਜਿਹੜਾ ਪਹੁੰਚਦਾ ਰਹਿੰਦਾ ਹੈ ਕਿਤੇ ਨਾ ਕਿਤੇ। ਉਹ ਹੀ ਸੋਨਾ ਜਿਹੜਾ ਹੁਣ ਇੰਡਸ ਰਿਵਰ ਦੇ ਵਿੱਚ ਉੱਥੇ ਪਹੁੰਚਿਆ ਹੈਗਾ, ਉਹ ਵੀ ਇਸੇ ਤਰ੍ਹਾਂ ਹੀ ਜਿਹੜੀਆਂ ਇਹ ਪਲੇਟਾਂ ਕਿਸੇ ਵੇਲੇ ਟਕਰਾਈਆਂ ਸੀਗੀਆਂ, ਉਹਦੇ ਵਿੱਚੋਂ ਧਰਤੀ ਚੋਂ ਨਿਕਲਿਆ ਤੇ ਹੁਣ ਨਦੀਆਂ ਦੇ ਵਿੱਚ ਇਹ ਉੱਥੋਂ ਤੱਕ ਪਹੁੰਚ ਚੁੱ ਗਿਆ ਹੈਗਾ। ਜਿੱਦਾਂ ਕਿ ਇਹ ਥੱਲਿਓਂ ਮੈਗਮਾ ਨਿਕਲਦਾ ਆ, ਕਈ ਵਾਰੀ ਇਹ ਜਿੱਦਾਂ ਮੈਗਮਾ ਬਾਹਰ ਵੀ ਆ ਜਾਂਦਾ, ਕਈ ਵਾਰੀ ਇਹ ਧਰਤੀ ਤੋਂ ਦਸ ਵੀਹ ਮੀਟਰ ਜਾਣੀ ਕਿ ਥੱਲੇ ਰਹਿ ਜਾਂਦਾ ਆ। ਸੋ ਜਿਹੜੀ ਉੱਥੇ ਵੀ ਹੁਣ ਖੋਜ ਹੋਈ ਆ ਰਿਵਰ ਦੇ ਵਿੱਚ, ਦੱਸਿਆ ਜਾ ਰਿਹਾ ਕਿ ਇਹ ਸਾਰਾ ਸੋਨਾ ਜਦੋਂ ਰਿਵਰ ਦਾ ਇਹ ਜਿਹੜਾ ਏਰੀਆ ਹੈਗਾ ਦਸ ਵੀਹ ਮੀਟਰ ਜਾਣੀ ਕਿ ਥੱਲੇ ਆ। ਸੋ ਉੱਥੇ ਹੁਣ ਉਹ ਮਾਈਨਸ ਵਗੈਰਾ ਲਾਊਗੇ ਤੇ ਉਹ ਛਾਣਬੀਣ ਕਰਕੇ ਸਾਰੀ ਤੇ ਆਪਣਾ ਸੋਨਾ ਵਗੈਰਾ ਇਹ ਜਿਹੜੇ ਪਾਕਿਸਤਾਨੀ ਪੰਜਾਬ ਵਾਲੇ ਉਹ ਕੱਢੂਗੇ, ਜਿਹਦੇ ਨਾਲ ਆਮ ਜਨਤਾ ਨੂੰ ਕੋਈ ਫਾਇਦਾ ਹੋਊਗਾ ਨਹੀਂ ਹੋਊਗਾ ਉਹ ਬਾਅਦ ਦੀ ਗੱਲ ਆ। ਫਿਲਹਾਲ ਉਹਨਾਂ ਨੂੰ ਉੱਥੇ ਇਹ ਜਿਹੜੇ ਗੋਲਡ ਦੇ ਰਿਜ਼ਰਵ ਮਿਲੇ ਹੈਗੇ ਆ ਤੇ ਉੱਥੋਂ ਦੀ ਜਿਹੜੀ ਇਹ ਜੀਓਲੋਜੀਕਲ ਸਰਵੇ ਆਫ ਪਾਕਿਸਤਾਨ ਵਾਲੇ ਹੈਗੇ ਆ, ਉਹਨਾਂ ਨੂੰ ਇਹ ਮਿਲੇ ਹੈਗੇ ਆ, ਕਿਉਂਕਿ ਚਾਈਨਾ ਵਾਲਿਆਂ ਨੇ ਪਾਕਿਸਤਾਨ ਨੂੰ ਇੱਕ ਗੱਲ ਸਮਝਾ ਦਿੱਤੀ ਆ ਕਿ ਇਸ ਧਰਤੀ ਦੇ ਥੱਲੇ ਬਹੁਤ ਕੁਝ ਹੈਗਾ ਆ, ਜਿਹੜੀ ਇਹ ਹਿਮਾਲਿਆ ਪਰਬਤ ਦੇ ਨਾਲ ਲੱਗਦੀ ਹੈਗੀ ਆ। ਇਸੇ ਲਈ ਜਿਹੜਾ ਚਾਈਨਾ ਵਾਲਿਆਂ ਨੇ ਵੀ ਅਕਸਾਈ ਚੀਨ ਦੇ ਉੱਤੇ ਜਿਹੜਾ ਆ ਹੁਣ ਉੱਥੇ ਦੋ ਕਾਉਂਟੀਜ਼ ਬਣਾ ਦਿੱਤੀਆਂ, ਜਿਹਦਾ ਇੰਡੀਆ ਨੇ ਇਤਰਾਜ਼ ਵੀ ਕੀਤਾ ਤੇ ਦੱਸਿਆ ਜਾ ਰਿਹਾ ਕਿ ਉੱਥੇ ਵੀ ਲੀਥੀਅਮ ਦੇ ਭੰਡਾਰ ਹੈਗੇ ਆ। ਤੇ ਤਿੱਬਤ ਨੂੰ ਵੀ ਜਿਹੜਾ ਚਾਈਨਾ ਵਾਲਿਆਂ ਨੇ ਆਪਣੇ ਅੰਡਰ ਇਸੇ ਲਈ ਹੀ ਲਿਆ, ਕਿਉਂਕਿ ਜਿਹੜੀ ਇਹ ਹਿਮਾਲਿਆ ਪਰਬਤ ਵਾਲੀ ਸ਼੍ਰੰਖਲਾ ਹੈਗੀ ਆ, ਇਹ ਬਹੁਤਾ ਹਿੱਸਾ ਉਹਦਾ ਤਿੱਬਤ ਦੇ ਵਿੱਚ ਆ ਤੇ ਇਸ ਹਿਮਾਲਿਆ ਪਰਬਤ ਦੀ ਜਿਹੜੀ ਇਹ ਪਹਾੜੀਆਂ ਹੈਗੀਆਂ, ਇਹਨਾਂ ਦੇ ਥੱਲੇ ਜਾਣੀ ਕਿ ਦੱਸਿਆ ਜਾ ਰਿਹਾ ਦੁਨੀਆ 'ਚ ਵੀ ਕਿਤੇ ਇੰਨੇ ਭੰਡਾਰ ਨਹੀਂ ਹੋਣੇ ਇਹ ਸੋਨਾ, ਚਾਂਦੀ ਜਾਂ ਹੋਰ ਖਣਿਜ ਪਦਾਰਥਾਂ ਦੇ ਜਿੰਨੇ ਉੱਥੇ ਲੁਕੇ ਹੋਏ ਆ। ਤੇ ਜਿਹੜੇ ਇਹ ਚਾਈਨਾ ਵਾਲੇ ਆ, ਉਹ ਜਿਹੜੇ ਇਹ ਜੀਓਲੋਜੀਕਲ ਸਰਵੇ ਹੁੰਦੇ ਆ, ਉਹਨਾਂ ਦੇ ਉੱਤੇ ਦੁਨੀਆ 'ਚ ਸਭ ਤੋਂ ਜ਼ਿਆਦਾ ਪੈਸਾ ਖਰਚਦੇ ਆ, ਦੁਨੀਆ 'ਚ ਸਭ ਤੋਂ ਜ਼ਿਆਦਾ। ਤੇ ਜਿੰਨਾ ਸੋਨਾ ਇੱਥੇ ਮਿਲਿਆ ਪਾਕਿਸਤਾਨ ਵਾਲਿਆਂ ਨੂੰ, ਇਸ ਤੋਂ ਦੁੱਗਣਾ ਸੋਨਾ ਚਾਈਨਾ ਵਾਲਿਆਂ ਨੂੰ ਪਿਛਲੇ ਮਹੀਨੇ ਹੁਨਾਨ ਸ਼ਹਿਰ ਦੇ ਵਿੱਚ ਮਿਲਿਆ ਸੀਗਾ, ਲਗਭਗ ਇੱਕ ਹਜ਼ਾਰ ਟਨ ਦੇ ਬਰਾਬਰ। ਸੋ ਜਿਹੜੇ ਇਹ ਚਾਈਨਾ ਹੋ ਗਏ ਜਾਂ ਹੋਰ ਬੜੇ ਬੜੇ ਦੇਸ਼ ਹੈਗੇ ਆ, ਇਹ ਇਹ ਜ਼ਮੀਨ ਦਾ ਸਰਵੇ ਕਰਨ ਦੇ ਉੱਤੇ ਬਹੁਤ ਪੈਸਾ ਖਰਚਦੇ ਹੈਗੇ ਆ, ਪਰ ਇੰਡੀਆ ਦੇ ਵਿੱਚ ਹਾਲੇ ਜਿਹੜਾ ਇਹ ਇਹ ਜੀਓਲੋਜੀਕਲ ਸਰਵੇ ਜਿਹੜੇ ਹੁੰਦੇ ਆ, ਉਹਨਾਂ ਤੇ ਪੈਸਾ ਬਹੁਤ ਘੱਟ ਖਰਚਿਆ ਜਾਂਦਾ। ਇੱਥੇ ਤਾਂ ਜਦੋਂ ਕਿਸੇ ਮੰਤਰੀ ਦੇ, ਆਹ ਬੀਜੇਪੀ ਦਾ ਇੱਕ ਮੰਤਰੀ ਹੈਗਾ, ਉਹਦੇ ਘਰ ਰੇਡ ਪਈ ਆ, ਜਿਹਦੇ ਵਿੱਚ ਸੋਨਾ ਤਾਂ ਉਹਦੇ ਘਰੋਂ ਹੀ ਬਹੁਤ ਮਿਲਿਆ ਤੇ ਪੈਸੇ ਵੀ ਦੱਬੇ ਬਥੇਰੇ ਮਿਲੇ, ਤੇ ਜਿਹੜੀ ਵੱਡੀ ਗੱਲ ਸੀ ਉਹਦੇ ਘਰੋਂ ਉਹਨੇ ਮਗਰਮੱਛ ਵੀ ਮਿਲੇ ਆ ਤਿੰਨ, ਜਿਹੜੇ ਜੰਗਲਾਤ ਵਾਲੇ ਬਾਅਦ ਚ ਲੈ ਕੇ ਗਏ ਆ।
ਸੋ ਗੱਲ ਇਹ ਹੈ ਕਿ ਜਿਹੜਾ ਦੇਸ਼ ਦਾ ਪੈਸਾ ਹੈਗਾ, ਜੇਕਰ ਜੀਓਲੋਜੀਕਲ ਸਰਵੇਆਂ ਦੇ ਉੱਤੇ ਖਰਚਿਆ ਜਾਵੇ ਤਾਂ ਜਿਹੜਾ ਇੰਡੀਆ ਦੇ ਵਿੱਚ ਵੀ ਜਿਹੜੇ ਹਿਮਾਲਿਆ ਪਰਬਤ ਲੱਗਦੇ ਹੈਗੇ ਆ, ਜਿਹੜੇ ਉਹਦੇ ਲਾਗੇ ਲਾਗੇ ਜਿਹੜੇ ਇਹ ਰਾਜ ਹੈਗੇ ਆ ਜਾਂ ਜਿਹੜੀਆਂ ਇਹੀ ਜਗ੍ਹਾ ਹੈਗੀਆਂ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੀ ਇਹ ਧਨ ਦੌਲਤ ਜਿਹੜੇ ਹੈਗੇ ਆ ਮਿਲ ਸਕਦੇ ਆ। ਪੰਜਾਬ ਦੇ ਵਿੱਚ ਵੀ ਜਿਹੜੇ ਦਰਿਆ ਵਗਦੇ ਆ, ਉਹ ਕਿਤੇ ਨਾ ਕਿਤੇ ਜਿਹੜੀ ਇੰਡਸ, ਜਿਹੜਾ ਇਹ ਇੰਡਸ ਓਰੀਜਨ ਹੈਗਾ, ਜਿੱਥੋਂ ਇਹ ਪਾਣੀ ਸਾਰਾ ਇਹ ਛੋਟੀਆਂ ਛੋਟੀਆਂ ਸ਼ਰੰਖਲਾਵਾਂ ਹੈਗੀਆਂ ਜਿਹੜੀਆਂ ਮਾਨਸਰੋਵਰ ਕਹਿ ਸਕਦੇ ਆ, ਉਹਦੇ ਲਾਗਿਓਂ ਇੱਥੋਂ ਹੀ ਆਹ ਸਤਲੁਜ ਦਾ ਪਾਣੀ ਵੀ ਵਗਦਾ ਤੇ ਇਹੀ ਇੰਡਸ ਜਿਹੜੀ ਹੈਗੀ ਆ, ਇਹ ਬਿਆਸ ਤੇ ਰਾਵੀ ਨੂੰ ਵੀ ਜਿਹੜੀਆਂ ਪੰਜਾਬ ਦੇ ਵਿੱਚ ਵਗਦੀਆਂ, ਉੱਥੋਂ ਹੀ ਇਹਦਾ ਵੀ ਪਾਣੀ ਆਉਂਦਾ। ਜੇ ਇੰਡਸ ਇਹੀ ਜਾਂਦੀ ਹੈ ਜਿਹੜੀ ਪਾਕਿਸਤਾਨ ਦੇ ਵਿੱਚ, ਤਾਂ ਇੱਥੋਂ ਇਹ ਸੋਨੇ ਦੇ ਭੰਡਾਰ ਜਿਹੜੇ ਇਸ ਵੇਲੇ ਮਿਲੇ ਹੈਗੇ ਆ। ਸੋ ਕਿਤੇ ਨਾ ਕਿਤੇ ਜੇ ਇਹ ਸਾਰਾ ਸਰਵੇ ਕੀਤਾ ਜਾਵੇ, ਜੇਕਰ ਇਹ ਇੰਡੀਆ ਦੇ ਵਿੱਚੋਂ ਵੀ ਬਹੁਤ ਹਿੱਸਾ ਇਹਦਾ ਇੰਡਸ ਦਾ ਨਿਕਲਦਾ ਤੇ ਇੰਡਸ ਤੋਂ ਹੀ ਜਿਹੜੀਆਂ ਇਹ ਦਰਿਆ ਵਗਦੇ ਆ ਸਤਲੁਜ, ਬਿਆਸ, ਰਾਵੀ ਪੰਜਾਬ 'ਚ ਵੀ ਵਗਦੇ ਆ, ਹੋ ਸਕਦਾ ਉਹਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਜਿਹੜੇ ਧਾਤਾਂ ਜਾਂ ਖਣਿਜ ਪਦਾਰਥ ਉਹਨਾਂ ਦੇ ਭੰਡਾਰ ਛੁਪੇ ਹੋ ਸਕਦੇ ਆ। ਸਤਲੁਜ ਨਦੀ ਦੇ ਵਿੱਚ ਵੀ ਇੱਕ ਬਹੁਤ ਹੀ ਜਿਹੜੀ ਧਾਤ ਸੀਗੀ ਜਿਹੜੀ ਬੇਸ਼ਕੀਮਤੀ ਹੈਗੀ ਆ, ਟੈਂਟਾਲਮ। ਇਹਦੀ ਆਈ I T Ropar ਜਿਹੜੀ ਆ, ਉੱਥੋਂ ਦੇ ਜਿਹੜੇ ਪ੍ਰੋਫੈਸਰ ਸੀਗੇ ਉਹਦਾ ਰੇਤਾ ਦਾ ਉੱਥੇ ਮੁਆਇਨਾ ਕਰਨ ਗਏ ਸੀ, ਪਰ ਉਹਨਾਂ ਨੂੰ ਉਹਦੇ ਵਿੱਚੋਂ ਇਹ ਜਿਹੜੇ ਸੀਗੇ ਇਹ ਟੈਂਟਾਲਮ ਦੇ ਪੂਰੇ ਉੱਥੇ ਤੱਤ ਮਿਲੇ, ਜਾਣੀ ਕਿ ਉੱਥੇ ਵੀ ਇਹ ਜਿਹੜੀ ਧਾਤ ਹੈਗੀ ਆ ਟੈਂਟਾਲਮ ਦੀ, ਸਾਡੀ ਸਤਲੁਜ ਜਿਹੜੀ ਪੰਜਾਬ ਦੀ ਇੰਡੀਆ ਵਾਲੀ, ਉਹਦੇ ਵਿੱਚ ਇਹ ਮੌਜੂਦ ਆ। ਇਹਦੇ ਤੇ ਅੱਗੇ ਕੋਈ ਖੋਜ ਹੋਈ ਨਹੀਂ ਹੋਈ, ਇਹਦੇ ਬਾਰੇ ਕੋਈ ਖਬਰ ਨਹੀਂ ਆਈ, ਪਰ ਪਿਛਲੇ ਸਾਲ ਆਈ I T ਜਿਹੜੀ ਰੋਪੜ ਸੀਗੀ ਉਹਨਾਂ ਨੇ ਇਹਦੀ ਜਾਂਚ ਕੀਤੀ ਸੀਗੀ ਤਾਂ ਇੱਥੇ ਟੈਂਟਾਲਮ ਦੇ ਜਾਣੀ ਕਿ ਅੰਸ਼ ਪਾਏ ਗਏ ਸੀਗੇ ਰੇਤਾ ਦੇ ਵਿੱਚ ਜਿਹੜੀ ਸਤਲੁਜ ਦੀ ਸੀਗੀ। ਸੋ ਇਹਦਾ ਮਤਲਬ ਇਹ ਹੈਗਾ ਕਿ ਕਿਤੇ ਨਾ ਕਿਤੇ ਜਿਹੜੇ ਟੈਂਟਾਲਮ ਦੇ ਭੰਡਾਰ ਹੈਗੇ ਆ ਸਤਲੁਜ ਦੇ ਜਿਹੜੀ ਸਾਡੇ ਪੰਜਾਬ ਦੇ ਵਿੱਚ ਵਗਦੀ ਹੈ, ਇਹਦੇ ਥੱਲੇ ਜਾਂ ਇਹਦੇ ਲਾਗੇ ਛਾਗੇ ਕਿਤੇ ਹੋ ਸਕਦੇ ਆ। ਤੇ ਜੀਓਲੋਜੀਕਲ ਸਰਵੇ ਆਫ ਇੰਡੀਆ the team ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਵੀ ਪੱਕੇ ਜਿਹੜੇ ਉਹਨਾਂ ਦੇ ਭੰਡਾਰ ਹੈਗੇ ਆ ਉਹਨਾਂ ਦਾ ਇਹ ਖੁਲਾਸਾ ਕਰਦੇ, ਜੇ ਉੱਥੇ ਉਹ ਖੋਜਬੀਨ ਕਰਦੇ ਹੋਊਗੇ ਤਾਂ। ਜਿਹੜੀਆਂ ਸਰਕਾਰਾਂ ਆ ਬਸ ਉਹ ਰਾਜ ਕਰਨ ਤੇ ਆਈ ਉਹ ਆ ਤੇ ਲੋਕਾਂ ਨੂੰ ਲੁੱਟ ਫੁੱਟ ਰਹੇ ਆ ਤੇ ਪੰਜ ਕਿਲੋ ਦਾਣੇ ਦੇ ਕੇ ਜਾਂ ਆਟਾ ਦੇ ਕੇ ਹੀ ਕੰਮ ਸਾਰੀ ਜਾ ਰਿਹਾ। ਜਿਹੜੇ ਅਸਲੀ ਰਿਜ਼ਰਵ ਵੱਡੇ ਵੱਡੇ ਹੈਗੇ ਆ ਉਹਨਾਂ ਦੇ ਉੱਤੇ ਜਿਹੜੀਆਂ ਇਹ ਲਾਗੇ ਵਾਲੀਆਂ ਕੰਟਰੀਜ਼ ਹੈਗੀਆਂ ਆ, ਜਿੱਦਾਂ ਚਾਈਨਾ ਨੇ ਅਕਸਾਈ ਚੀਨ ਦੇ ਵਿੱਚ ਜਾ ਕੇ ਕਬਜ਼ਾ ਕਰਕੇ ਉੱਥੋਂ ਕੱਢੀ ਜਾ ਰਿਹਾ। ਜੇਕਰ ਇੱਥੋਂ ਨਿਕਲਦਾ ਵੀ ਆ ਤਾਂ ਉਹਦੇ ਵਿੱਚ ਵੀ ਜਿਹੜੇ ਵੱਡੇ ਵੱਡੇ ਘਰਾਣੇ ਹੈਗੇ ਆ, ਇਹ ਬੜੇ ਬੜੇ ਲੋਕ ਕਾਰਪੋਰੇਟ ਹੈਗੇ ਆ, ਉਹਨਾਂ ਨੂੰ ਹੀ ਫਾਇਦਾ ਮਿਲਦਾ, ਆਮ ਲੋਕਾਂ ਨੂੰ ਤਾਂ ਮਿਲਦਾ ਹੀ ਨਹੀਂ ਆ। ਸੋ ਪਾਕਿਸਤਾਨ ਦੇ ਵਿੱਚ ਵੀ ਜਿਹੜੇ ਕਾਰਪੋਰੇਟ ਲੋਕ ਹੈਗੇ ਆ ਉਹ ਹੋ ਸਕਦਾ ਹੈ ਫਾਇਦਾ ਲੈ ਲੈਣ, ਆਮ ਲੋਕਾਂ ਨੂੰ ਕੁਝ ਮਿਲੇ ਹੀ ਨਾ, ਕਿਉਂਕਿ ਜਿੱਥੇ ਇਹ ਇਹ ਸਰਕਾਰਾਂ ਕਰਪਸ਼ਨ ਇੱਦਾਂ ਦੀ ਚੀਜ਼ ਜ਼ਿਆਦਾ ਹੁੰਦੀ ਆ, ਉੱਥੇ ਮੈਨੂੰ ਲੱਗਦਾ ਆਮ ਲੋਕਾਂ ਦਾ ਕੁਝ ਬਣੇ ਇੱਦਾਂ ਬੜਾ ਹੁੰਦਾ ਨਹੀਂ ਹੁੰਦਾ। ਸੋ ਪਾਕਿਸਤਾਨ ਤੇ ਇੰਡੀਆ ਦੇ ਜਿਹੜੇ ਹਾਲਾਤ ਆ ਲਗਭਗ ਸੇਮ ਜਿਹੇ ਹੀ ਹੈਗੇ ਆ। ਸੋ ਉੱਥੇ ਇਹ ਜਿਹੜਾ ਪਾਕਿਸਤਾਨੀ ਪੰਜਾਬ ਅਟਕ, ਜਿਹੜਾ ਕਿ ਆਪਣੀ ਸਿੱਖ ਹਿਸਟਰੀ ਦੇ ਵਿੱਚ ਵੀ ਜਿਹਦਾ ਇੱਕ ਮਹੱਤਵਪੂਰਨ ਸਥਾਨ ਹੈਗਾ, ਕਿਉਂਕਿ ਅਟਕ ਤੱਕ ਹੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ। ਫਿਰ ਉਹ ਅਟਕ ਦਰਿਆ ਨੂੰ ਪਾਰ ਕਰਕੇ ਉਹ ਪਿਸ਼ਾਵਰ ਤੱਕ ਗਏ ਤਾਂ ਉੱਥੇ ਜਿਹੜਾ ਇਹ ਇਹ ਖਾਲਸੇ ਰਾਜ ਦਾ ਝੰਡਾ ਉੱਥੋਂ ਤੱਕ ਲਹਿਰਾਇਆ ਉਹਨਾਂ ਨੇ। ਸੋ ਇਹ ਸੀਗੀ ਅੱਜ ਦੀ ਆਪਣੀ ਖਬਰ। ਜੇਕਰ ਵਧੀਆ ਲੱਗੀ ਥੱਲੇ ਕਮੈਂਟ ਕਰਕੇ ਦੱਸ ਦਿਓ, ਜੇਕਰ ਕੋਈ ਕਮੀ ਪੇਸ਼ੀ ਆ ਤਾਂ ਵੀ ਜ਼ਰੂਰ ਦੱਸਿਓ, ਅੱਗੇ ਤੋਂ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।